ਬੜਾ ਹੀ ਮਾਣ ਹੁੰਦਾ ਜੀ ਜਦੋਂ ਮਤਲਬ ਆਪ ਭਰਾ ਕਹਿੰਦੇ ਨੇ ਆ ਕੇ, ਵੀਰ ਆਪਣੇ ਰੁਪਿੰਦਰ, ਅਸੀਂ ਪਿਆਰ ਨਾਲ ਤਾਂ ਬਿੱਟੂ ਡਾਕਟਰ ਹੀ ਕਹਿ ਦਿੰਦੇ ਹਾਂ, ਪਰ ਇਹ ਕਹਿੰਦੇ ਵੀ ਪੂਰਾ ਨਾਂ ਰੁਪਿੰਦਰ ਸਿੰਘ। ਬਈ ਇਹਨਾਂ ਨੂੰ ਜਦੋਂ ਪਤਾ ਲੱਗਿਆ ਬਈ ਇੱਕ ਪੱਖੋਵਾਲ ਪਿੰਡ ਦੇ ਵਿੱਚ ਕਲੱਬ ਬਣਾ ਕੇ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਜਾ ਰਹੀ ਆ, ਜਿਹਦੇ ਵਿੱਚ ਸਾਡੇ ਜਿਹੜੇ ਕਰਤਾ ਧਰਤਾ ਨੇ ਵੀਰ ਅਜਮੇਰ ਸਿੰਘ ਜੀ, ਇਹਨਾਂ ਨੂੰ ਵੀ ਅਸੀਂ ਪੱਪੂ ਵੀਰ ਕਹਿੰਦੇ ਆ ਪਿਆਰ ਨਾਲ, ਪੰਚਾਇਤ ਮੈਂਬਰ ਸਾਡੇ, ਤੇ ਬਈ ਇਹਨਾਂ ਦੀ ਅਸੀਂ ਅਗਵਾਈ ਦੇ ਵਿੱਚ ਸਾਰਾ ਇਹ ਸ਼ੁਰੂਆਤ ਕੀਤੀ ਆ। ਬਈ ਜਦੋਂ ਆਪ ਆ ਕੇ ਬੰਦੇ ਕਹਿੰਦੇ ਨੇ ਵੀ ਸਾਨੂੰ ਕ- ਇਹਦੇ ਕਲੱਬ ਨਾਲ ਜੋੜੋ, ਅਸੀਂ ਮੈਂਬਰ ਬਣਨਾ ਤੇ ਸਹਿਯੋਗ ਦੇਣਾ, ਬਹੁਤ ਖੁਸ਼ੀ ਹੁੰਦੀ ਹੈ ਜੀ ਮਨ ਨੂੰ ਉਦੋਂ। ਅੱਜ ਵੀਰ ਨੇ ਆਪ ਆ ਕੇ ਸਾਨੂੰ ਨਾਲੇ ਤਾਂ ਮਤਲਬ ਮਾਲੀ ਮਦਦ ਕਰੀ, ਪੰਜ ਸੌ ਰੁਪਈਆ ਇਹਨਾਂ ਨੇ ਆਪਦੇ ਵੱਲੋਂ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਭਰੋਸਾ ਦਿੱਤਾ ਵੀ ਤੁਹਾਨੂੰ ਅਸੀਂ ਹੋਰ ਸਮੇਂ-ਸਮੇਂ ਤੇ ਜਿਹੜਾ ਸਹਿਯੋਗ ਆ ਕਰਦੇ ਰਹਾਂਗੇ, ਤੇ ਬਹੁਤ ਮਤਲਬ ਖੁਸ਼ੀ ਹੁੰਦੀ ਆ। ਤੇ ਜਿਹੜੇ ਆਪਣੇ WhatsApp group ਦੇ ਵਿੱਚ ਮੈਂਬਰ ਨੇ, ਉਹਨਾਂ ਨੂੰ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਵੀ ਤੁਸੀਂ ਇਹ ਨਾ ਸਮਝੋ ਵੀ ਅਸੀਂ WhatsApp group ਦੇ ਮੈਂਬਰ ਹੀ ਆ। ਯਾਰ ਭਰਾਵੋ, ਤੁਸੀਂ ਕਲੱਬ ਦੇ ਮੈਂਬਰ ਹੋ ਸਾਡੀ ਦੇ ਸਾਰੀ ਦੇ। ਆਪਾਂ ਸਾਰੇ ਭਰਾ ਜਿਹੜੇ ਇੱਕ ਆ, ਜੇ ਰਲ ਕੇ ਆਪਾਂ ਇਹ ਇਕੱਠਾ ਉਪਰਾਲਾ ਕਰਾਂਗੇ ਫੇਰ ਗੱਲ ਬਣਨੀ ਆ। ਜਿਵੇਂ ਇੱਕ ਤੇ ਇੱਕ ਗਿਆਰਾਂ ਬਣ ਜਾਂਦੇ ਆ, ਓਕਣ ਹੰਬਲਾ ਮਾਰੋ ਆਪਾਂ। ਤੇ ਆਹ ਦੇਖੋ, ਆਪਾਂ ਜਿਹੜੇ ਹੁਣ ਇਹ ਰੁੱਖ ਲਾਉਣੇ ਨੇ ਵੀ ਇਹ ਸਾਰੇ ਰਲ ਕੇ ਭਰਾਵਾਂ ਨੇ ਲਾਉਣੇ ਆ, ਤਾਂ ਕਿ ਆਪਾਂ ਨੂੰ ਮਾਣ ਹੋਊ ਯਾਰ ਇਹ ਸਾਡੇ ਹੱਥਾਂ ਨਾਲ ਲਾਏ ਹੋਏ ਨੇ। ਨਹੀਂ ਤਾਂ ਆਪਾਂ ਲੇਬਰ ਤੋਂ ਦੋ ਬੰਦੇ ਦਿਹਾੜੀ ਕਰਕੇ ਲਵਾ ਲਾਂਗੇ ਯਾਰ, ਉਹ ਫਿਰ ਆਪਾਂ ਨੂੰ ਇਹੀ ਹੁੰਦਾ ਵੀ ਇਹ ਤਾਂ ਯਾਰ ਕਿਸੇ ਦੇ ਲਾਏ ਹੋਏ ਨੇ। ਆਪਾਂ ਆਪਦੇ ਹੱਥੀਂ ਖੁਦ ਲਾਉਣੇ ਨੇ ਸਾਰਿਆਂ ਨੇ। ਉਹ ਆਪਾਂ ਤੁਹਾਨੂੰ ਤਰੀਕ ਦੱਸਾਂਗੇ ਗਰੁੱਪ 'ਚ ਕਿਹੜੇ ਦਿਨ ਲਾਉਣੇ ਨੇ। ਬਾਕੀ ਆਪੋ ਆਪਣਾ ਸੁਝਾਅ ਦਿਆ ਕਰੋ ਜਰੂਰ। ਧੰਨਵਾਦ ਜੀ ਸਾਰੇ ਭਰਾਵਾਂ ਦਾ।